ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਤੁਹਾਨੂੰ ਅੱਜ ਜਰਸੀ ਗਾਂ ਦਿਖਾਉਣੀ ਚੰਗੇ ਰਿਕਾਰਡ ਵਾਲੀ, ਬਿਨਾਂ ਬੱਚੇ ਤੋਂ, ਚੰਗੇ ਰਿਕਾਰਡ ਵਾਲੀ ਜਰਸੀ ਆ ਜਿਹੜੀ, ਤੇ ਇੱਕ ਤੁਹਾਨੂੰ ਆ ਕੱਟਾ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਲ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ।
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਤੇ ਫੋਨ ਠੀਕ ਆ।
ਹਾਂਜੀ ਵੀਰ ਜੀ।
ਤੇ ਅੱਜ ਇੱਕ ਗਾਂ ਤੇ ਇੱਕ ਕੱਟਾ ਹਨਾ?
ਇੱਕ ਜਰਸੀ ਪੰਜਾਬ ਵਾਲੀ ਤੇ ਇੱਕ ਕੱਟਾ ਜੇ ਮਾਲੀ, ਪਿਓਰ ਮੋਹਰਾ ਦਾ ਭਾਈ।
ਗਾਂ ਚੰਗੇ ਰਿਕਾਰਡ ਵਾਲੀ ਲੱਭ ਕੇ ਲਿਆਂਦੀ।
ਗਾਂ ਚੰਗੇ ਰਿਕਾਰਡ ਵਾਲੀ ਵੀਰ ਜੀ।
ਫਾਰਮ ਚੋਂ ਆਈ ਜਾਂਦੀ ਹੈ, ਟੈਗ ਟੂਗ ਲੱਗਾ ਫਾਰਮ ਵਾਲਾ।
ਭਾਵੇਂ ਹਾਂਜੀ, ਉਹਨਾਂ ਮਤਲਬ ਕਿ ਆਪਣਾ ਘਰ ਦਾ ਹੀ ਖੁੱਲਾ ਬਣਾਇਆ ਸੀ, ਛੱਡੀਆਂ ਸੀ ਵੈੜਾਂ, ਚੰਗੇ ਰਿਕਾਰਡ ਵਾਲੀਆਂ ਲਈਆਂ ਸੀ।
ਅੱਛਾ, ਠੀਕ ਹੈ,
ਅਜੇ ਆਈ ਆ ਪੰਦਰਾਂ ਕੁ ਮਿੰਟ ਹੋਇਆ, ਗਲ ਦਾ ਰਸਾ ਉਤਰਾ ਹੀ ਅਜੇ ਪਿਆ ਦੇ ਨਾਲ ਹੀ।
ਠੀਕ ਹੈ। ਆਹ ਦੇਖ ਸਕਦੇ ਦੋ ਨੰਬਰ ਟੈਗ ਪਿਆ ਵਾ ਇਹਨੂੰ ਜਿਹੜਾ।
ਹਾਂਜੀ।
ਤੇ ਸੱਜਰ ਤੇ ਚੰਗੇ ਦੁੱਧ ਵਾਲੀ ਜਾਪਦੀ ਜੇ।
ਇਹ ਵੀਰ ਜੀ ਸੱਜਰ ਦਾ ਉਹਨਾਂ ਰਿਕਾਰਡ ਜਿਹੜਾ ਦੁੱਧ ਚੋਇਆ ਤੀਹ ਅਠਾਈ ਤੀਹ ਕਿਲੋ ਦੇ ਵਿੱਚ ਚੱਲੀ ਹੈ।
ਅੱਛਾ, ਪੰਜਾਬ ਵਾਲੀ ਜਰਸੀ ਆ ਤੇ ਚੰਗੇ ਰਿਕਾਰਡ ਵਾਲੀ।
ਹਾਂਜੀ ਵੀਰ ਜੀ। ਪੰਜਾ ਚੰਗੇ ਰਿਕਾਰਡ ਵਾਲੀ ਵੀਰ ਜੀ।
ਠੀਕ ਹੈ। ਤੇ ਅਠਾਈ ਤੀਹ ਲੀਟਰ ਜਿਹੜਾ ਇਹਨੇ ਸੱਜਰ ਸੱਜਰ ਨੇ ਚਵਾਇਆ ਦੁੱਧ।
ਇਹਨੇ ਚਵਾ ਚਵਾਇਆ ਵੀਰ ਜੀ, ਚਵਾਇਆ।
ਤੇ ਹੁਣ ਦੁੱਧ ਕਿੰਨਾ ਹੋਊਗਾ ਇਹਦੇ ਕੋਲ?
ਹੁਣ ਦੁੱਧ ਜਿਹੜਾ ਮੌਕੇ ਦੇ ਵੀਰ ਜੀ ਹੋਊਗਾ ਇਹਦੇ ਕੋਲ ਲੀਟਰ ਵਾਲਾ ਅੱਠ ਕਿਲੋ ਹੋਊਗਾ।
ਅੱਛਾ
ਭਾਵੇਂ ਕੋਈ ਦੋ ਡੰਗ ਚੋਲੇ ਤੇ ਭਾਵੇਂ ਹੁਣ ਕੋਈ ਵੀਰ ਭਰਾ ਭਾਵੇਂ ਸਾਫ਼ ਕਰਦੇ ਸ਼ਾਮਾਂ ਨੂੰ ਫੇਰ ਚੋਲੇ ਜੀ।
ਅੱਛਾ, ਅੱਠ ਲੀਟਰ ਪੱਕਾ ਹੈਗਾ ਜੀ।
ਹਾਂਜੀ ਵੀਰ ਜੀ। ਪੱਕਾ ਜਿਹੜਾ ਵੀਰ ਜੀ ਨੈਟ ਤਿਆਰ ਹੈ।
ਠੀਕ ਆ।
ਹਾਂਜੀ।
ਬਾਕੀ ਇਹ ਆ ਵੀ ਇਹਦਾ ਕੋਈ ਇਕੱਲੇ ਦੁੱਧ ਦਾ ਮੁੱਲ ਨਹੀਂ ਪੈਣਾ, ਇਹਦਾ ਬਰੀਡ ਦਾ ਮੁੱਲ ਪੈਣਾ ਵਾ ਨਾਲ, ਹਨਾ?
ਨਾ ਇਹਦਾ ਇਹਦਾ ਬਰੀਡ ਦਾ ਵੀ ਮੁੱਲ ਨਾਲ ਪੈਣਾ ਵੀਰ ਜੀ। ਹਾਂਜੀ।
ਜੇ ਕਿਤੇ ਗਾਂ ਇਹੋ ਜਿਹੀ ਗਾਂ ਚੰਗੀ ਵੱਛੀ ਦੇ ਦੇ।
ਜੇ ਕਿਸੇ ਨੇ ਗਾਂਹ ਕੋ ਵੱਛੀਆਂ ਚੰਗੀਆਂ ਲੈਣੀਆਂ ਹੋਣ ਤੇ ਚੰਗਾ ਵੀਰ ਭਰਾ ਕੋ ਸਾਂਭ ਲੂਗਾ।
ਹਾਂਜੀ ਹਾਂਜੀ।
ਬਾਕੀ ਟੀਕਾ ਭਰਾਇਆ, ਬਾਕੀ ਅਜੇ ਆਈ ਆ ਨਾ ਚੈੱਕ ਕਰਾਈ ਆ।
ਅੱਛਾ,
ਅਜੇ ਪੰਦਰਾਂ ਕੁ ਮਿੰਟ ਹੋਏ ਆ, ਵੀਹ ਮਿੰਟ ਆਈ ਨੂੰ।
ਅਜੇ ਪੰਦਰਾਂ ਵੀਹ ਮਿੰਟ ਹੋਏ ਜੇ ਆਈ ਨੂੰ, ਹਨਾ?
ਹਾਂਜੀ।
ਤੋਰੋ ਹਾਂ ਫਿਰ ਇੱਕ।
ਬਾਕੀ ਕੋਈ ਫੁੱਲ ਤਿਆਰੀ ਨਹੀਂ, ਤੁਹਾਨੂੰ ਵੀ ਫੋਨ ਲਾਇਆ ਮੌਕੇ ਤੇ ਵੀ ਵੀਰ ਜੀ ਸ਼ਾਰਟ ਪਾਉਣਾ, ਮੈਂ ਕਿਹਾ ਵੀਡੀਓ ਪਾ ਦਿੰਦੇ ਬਣਾ ਕੇ।
ਹਾਂਜੀ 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 ਹਾਂਜੀ।
ਹਾਂਜੀ ਜੀ।
ਚਲੋ ਫਿਰ ਖੋਲੋ। ਅਜੇ ਤੇ ਰੱਸੀ ਵੀ ਨਹੀਂ ਲਾਈ ਪਿਛਲੀ,
ਅਜੇ ਤਾਂ ਰੱਸੀ ਘਰ ਵਾਲਿਆਂ ਦੀ ਉਸ ਤਰ੍ਹਾਂ ਪਈ ਨਾਲ।
ਇਹ ਚੱਬੂ ਚੱਬੂ ਪਾਇਆ ਮਸਾਂ। ਬਾਕੀ ਇਹ ਆ ਵੀ ਚਲੋ ਗਾਂ, ਇਹ ਵੀ ਜਿੰਨੇ ਗਾਂ ਤਿਆਰ ਕਰਨੀ ਆ ਉਹਦੇ ਲਈ ਆ।
ਚੰਗਾ ਵਜਨ ਕਰਦੇ ਆ, ਫੁੱਲ ਆ, ਬੇਲ ਦੀ ਚੰਗੀ ਵੀ ਲੈ ਜੀਏ।
ਬਾਕੀ ਐਚ ਐਫ ਗਾਵਾਂ ਵਰਗਾ ਕੱਦ ਆ ਇਹਦਾ ਵੀ। ਆ ਦੇਖ ਸਕਦੇ ਪੂਰੇ ਜਾਨ ਚ ਆ, ਬੇਲ ਪੂਰੀ ਆ। ਰੱਸੀ ਨਾਲ ਤੁਰਨ ਦੀ ਥੋੜੀ ਆਦਤ ਘੱਟ ਆ, ਉਹਦੇ ਕਰਕੇ ਥੋੜਾ ਕਰਦੀ ਆ।
ਬਾਕੀ ਜੰਮੀ ਪਲੀ ਪੂਰੀ ਆ। ਤੇ ਆ ਮਿਲਕਮੈਨ ਦੇਖ ਸਕਦੇ ਜੇ, ਪੈਪਾਂ ਹੀ ਲੱਗੀਆਂ ਜਿਹੜੀਆਂ ਇਹਨੂੰ। ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ।
ਹਾਂ ਵੀਰ ਜੀ, ਠੰਡੀ ਧੀਰੀ ਵੀਰ ਜੀ। ਬਾਕੀ ਉਹਨਾਂ ਮੈਂ ਹੁਣ ਭਾੜਾ ਭੂੜਾ ਪਾਇਆ ਸੀ ਆਹ।
ਠੀਕ ਆ। ਇਹ ਆ ਵੀ ਹਲੇ ਪਸਮੀ ਨਹੀਂ ਆ,
ਨਾ ਉਥੇ ਵੀਰ ਜੀ ਚੋ ਕੇ ਲਿਆਂਦੀ, ਝੂਠ ਨਹੀਂ ਮਾਰਨਾ।
ਹੁਣ ਕੁਛ ਚਵਾਈ ਕਰਕੇ ਲਿਆਂਦੀ ਜਿਹੜੀ ਕਹਿੰਦੇ।
ਕੋਈ ਥਣ ਘਾੜ ਵਾਦ ਹੋਵੇ, ਕੋਈ ਭੂਰ ਛੱਟਾ ਹੋਵੇ, ਗਾਂ ਸਾਡੀ ਹੋਊਗੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਪੈਂਤੀ ਹਜ਼ਾਰ ਨਾ ਕਰ ਲਈਏ ਜੀ।
ਪੈਂਤੀ ਹਜ਼ਾਰ ਕੀ ਕਰਨਾ ਮਾਨਤਨ ਆਪ ਹੀ ਕਰ ਦੋਗੇ?
ਹਾਂਜੀ, ਕਰਾ ਦੋ ਤੀਹ ਦੀ ਦੇ ਦਈਏ, ਹੋਰ ਹੋ ਜੂ
ਹੋਰ ਆਉਣ ਦੋ ਥੱਲੇ। ਹਾਂਜੀ,
ਸਤਾਈ ਹਜ਼ਾਰ ਦੀ ਦੇ ਦਾਂਗੇ ਜੀ।
ਪੰਜੀ ਹਜ਼ਾਰ ਦੀ ਦੇ ਦਈਏ, ਪੰਜੀ ਹਜ਼ਾਰ ਦੀ ਜਾਣ ਦੀ ਹੈ, ਪੰਜੀ ਦੀ।
ਹਾਂਜੀ, ਜ਼ਿਆਦਾ ਡਾਊਨ ਨਾ ਕਰੀਏ। ਹਾਂਜੀ, ਉਹ ਦੇ ਦਾਂਗੇ ਜੀ।
ਹਾਂਜੀ, ਪੰਜੀ ਹਜ਼ਾਰ ਦੀ ਜਿਹੜੀ ਕਹਿੰਦੇ।
ਬਾਕੀ ਵੀਰ ਭਰਾ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਨਸਲ ਜਾਤ ਦਾ ਮੁੱਲ ਹੈ। ਜਿੰਨੇ ਗਾਂ ਤਿਆਰ ਕਰਨੀ ਆ ਉਹਦੇ ਲਈ ਚੰਗੀ ਆ।
ਹਾਂਜੀ, ਗਾਂ ਚੰਗੀ ਵੀਰ ਜੀ।
ਹਾਂ ਦੇਖ ਸਕਦੇ ਜੀ।
ਹਾਂ, ਐ ਪੂਰੀ ਬਣ ਜਾਂਦੀ ਵੀਰ ਜੀ ਸ਼ਾਮਾਂ ਤੱਕ ਪੂਰੀ।
ਠੀਕ ਆ। ਤੇ ਹੁਣ ਆਹ ਕੱਟਾ ਜੀ ਜਿਹੜਾ।
ਇਹ ਮਾਲੀ ਜੀ ਵੀਰ ਜੀ ਪਿਓਰ ਮੋਹਰਾ ਦਾ।
ਅੱਛਾ, ਦੰਦੋਂ ਪਤਾ ਜੀ ਕਿਸ ਤਰ੍ਹਾਂ?
ਹਾਂਜੀ, ਦੰਦੋ ਜਵਾਨ ਜੀ, ਝੂਠ ਨਹੀਂ ਮਾਰਨਾ ਮੈਂ।
ਅੱਛਾ, ਦੰਦੋਂ ਜਵਾਨ ਆ।
ਹਾਂਜੀ,
ਤੋਰ ਦੋ ਫਿਰ।
ਐਵੇਂ ਕਹਿ ਦੀ ਭਾਈ ਦੋਂਦਾ ਚੌਗਾ ਜੀ, ਮੁੜ ਕੇ ਇੱਥੇ ਆਣ ਕੇ ਵੀਰ ਭਰਾ ਦੰਦ ਪੁੱਟ ਕੇ ਦੇਖੇ।
ਦੰਦ ਪੂਰੇ ਕਰ ਗਿਆ ਵਾ।
ਹਾਂਜੀ,
ਆਜੋ ਲੈ ਆਓ ਜੀ।
ਬਾਕੀ ਹੈ ਜੀ ਠੰਡਾ, ਜਿੱਥੇ ਖਲਾ ਜਾਊਗਾ ਉੱਥੇ ਖਲੋਤਾ ਰਹੂਗਾ।
ਠੀਕ ਆ।
ਪਿਓਰ ਬਰੀਡ ਕੇ ਕੋਈ ਕਹਿ ਨਹੀਂ ਸਕਦਾ ਵੀ ਦੂਜੀ ਉਹ।
ਤੇ ਰੇੜੇ ਲੱਗਾ ਜੀ?
ਇਹ ਵੀ ਜੀ ਆਪਾਂ ਝੂਠ ਨਹੀਂ ਮਾਰਨਾ, ਉਹਦਾ ਰੇੜਾ ਆਪਣੇ ਕੋਲ ਇੱਥੇ ਹੈਗਾ ਸੀ ਲਾਗੇ।
ਹਾਂਜੀ।
ਬਾਕੀ ਜੋ ਵੇਖਿਆ ਕੋਈ ਪਰਵਾਹ ਨਹੀਂ ਇਹਨੂੰ।
ਅੱਛਾ।
ਬਾਕੀ ਜੋ ਵਜਨ ਵਜਨ ਲੱਦੇ ਉਹ ਤੁਹਾਨੂੰ ਪਤਾ ਮਾੜਾ ਮੋਟਾ ਕਰੂਗਾ। ਖਾਲੀ ਰੇੜੇ ਤੇ ਆਪਾਂ ਜੋਇਆ ਇਹ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਦੇ ਦਈਏ, ਮੁੱਲ ਤੋਂ ਤਰ੍ਹਾਂ ਕਰਦੇ ਪੈਂਤਾਲੀ ਹਜ਼ਾਰ, ਚਾਲੀ ਦਾ ਦੇ ਦਈਏ।
ਹਾਂਜੀ, ਆਪ ਹੀ ਕਰ ਦਿਓ, ਕਿੰਨੇ ਦਾ ਕਰਨਾ ਜੀ?
ਹਾਂਜੀ, ਚਾਲੀ ਚੋਂ ਤਿੰਨ ਹਜ਼ਾਰ ਛੱਡ, ਸੈਂਤੀ ਹਜ਼ਾਰ ਦਾ ਦੇਵਾਂਗੇ।
ਆਪ ਹੀ ਕਰ ਦਿਓ। ਅੱਛਾ, ਸੈਂਤੀ ਹਜ਼ਾਰ ਦਾ।
ਹਾਂਜੀ, ਤੇ ਕੋਈ ਵੀਰ ਭਰਾ ਵੱਢਣ ਵਾਲਾ ਫੋਨ ਨਾ ਲਾਵੇ, ਦੇਣਾ ਘਰ ਜਾ ਮਾਲੀ।
ਠੀਕ ਠੀਕ ਹੈ ਜੀ।
ਵੱਢਣ ਵਾਲਿਆਂ ਦੇ ਭਾਈ ਇੱਥੇ ਲੈਣਾ ਲੱਗੀਆਂ, ਚਾਰ ਪੰਜ ਗੇੜੇ ਮਾਰ ਗਏ ਸੀ ਇਹਦੇ।
ਅੱਛਾ, ਇਹ ਆ ਵੀ ਕੋਈ ਸਾਂਭਣ ਵਾਲਾ ਲੈ ਜਾਊਗਾ।
ਹਾਂਜੀ, ਦੇਣਾ ਘਰ ਵਾਲੇ ਨੂੰ ਵੀਰ ਜੀ ਆਪਾਂ ਮਾਲੀ।
ਠੀਕ ਹੈ ਜੀ।
ਹਾਂਜੀ, ਬਾਕੀ ਹੱਥ ਜੋੜ ਕੇ ਬੇਨਤੀ ਆ, ਐ ਪੂਰੀ ਆਪਣੀ ਤਸੱਲੀ ਕਰਕੇ ਖੜਿਆ ਕਰੋ ਤੇ ਕਿਸੇ ਨੂੰ ਲਾਮਾ ਜਿਹੜਾ ਦੇਣਾ ਉਹ ਮਾੜਾ ਜੀ।
ਤਸੱਲੀ ਕਰਕੇ ਨਾ।
ਹਰ ਕੋਈ ਮੇਰੀ ਵੀਡੀਓ ਖੋਲ ਕੇ ਵੇਖ ਲੇ।
ਹਾਂਜੀ ਹਾਂਜੀ।
ਆਪਾਂ ਪਹਿਲਾਂ ਆਖੀਦਾ ਵੀ ਆਪਾਂ ਆਨਲਾਈਨ ਗਾਈ ਨਹੀਂ ਘੱਲਣੀ।
ਅੱਛਾ, ਇੱਥੇ।
ਇੱਥੇ ਇੱਥੇ ਕੋਈ ਵੀਰ ਭਰਾ ਆਪਣੀ ਚੋ ਕੇ ਲੈ ਜੇ ਤੇ ਵੇਖ ਜੂ, ਠੀਕ ਹੈ ਨਾ ਵੀ ਫੇਰ ਆਪਾਂ ਹੋਰ ਕੋਈ ਵੀਰ ਭਰਾ ਚੋ ਕੇ ਲੈ ਜੂਗਾ।
ਹਾਂਜੀ।
ਸਾਨੂੰ ਇਹ ਨਹੀਂ ਹੁੰਦਾ ਵੀ ਜ਼ਿਆਦਾ ਲੱਦੀਏ ਤੇ ਘੱਲ ਦਈਏ ਤੇ ਪੈਸੇ ਖਾਤੇ 'ਚ ਪਾ ਦਿਓ, ਉਹ ਕੰਮ ਨਹੀਂ ਆਪਣਾ ਹੈਗਾ।
ਠੀਕ ਹੈ ਜੀ। ਹਾਂਜੀ
ਆਪਣਾ ਨਾਲ ਕੰਮ ਹੈਗਾ ਦੁੱਧ ਦਾ ਵੀ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਜੀ ਆਪਣੀ ਤਸੱਲੀ ਕਰੇ।
ਚਲੋ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।